ਅੱਜ ਦੁਪਹਿਰ ਸਮੇਂ ਡੱਲੇਵਾਲ ਸਾਹਿਬ ਨੂੰ ਜਦੋਂ ਇਸ਼ਨਾਨ ਕਰਾਇਆ ਗਿਆ, ਉਸ ਤੋਂ ਬਾਅਦ ਉਹਨਾਂ ਦੀ ਸਿਹਤ ਥੋੜ੍ਹੀ ਵਿਗੜਨੀ ਸ਼ੁਰੂ ਹੋਈ।
ਹੂੰ। ਜੀ।
ਉਹਨਾਂ ਨੂੰ ਉਲਟੀਆਂ ਆਈਆਂ ਕੁਝ ਤੇ ਉਲਟੀਆਂ ਤੋਂ ਬਾਅਦ ਉਹ ਬੇਹੋਸ਼ ਹੋ ਗਏ।
ਹੂੰ। ਜੀ।
ਲਗਭਗ ਦਸ ਮਿੰਟ ਮਨਦੀਪ ਜੀ ਬੇਹੋਸ਼ ਰਹੇ ਨੇ ਡੱਲੇਵਾਲ ਸਾਹਿਬ। ਇਸ ਕਰਕੇ ਹੁਣ ਉਸ ਤੋਂ ਬਾਅਦ ਹੋਸ਼ 'ਚ ਆ ਗਏ ਨੇ ਤੇ ਹੁਣ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਸਥਿਰ ਦੱਸੀ ਜਾ ਰਹੀ ਹੈ।
ਜੀ।
ਸੁਪਰੀਮ ਕੋਰਟ ਦੇ ਵਿੱਚ ਵੀ ਅੱਜ ਅਹਿਮ ਸੁਣਵਾਈ ਹੋਈ ਹੈ, ਉਹਦੇ ਵਿੱਚ ਕਿਹਾ ਗਿਆ ਕਿ ਇੱਕ ਹਫ਼ਤੇ ਦੇ ਲਈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਵੇ।
ਜੀ ਕਾਫੀ ਸਖਤ ਨਜ਼ਰ ਆਏ ਜਿਹੜੇ ਸੁਪਰੀਮ ਕੋਰਟ ਸੀ, ਪਰ ਇੱਕ ਗੱਲ ਦੀ ਹਾਲੇ ਵੀ ਸਮਝ ਨਹੀਂ ਆਈ ਕਿ ਮਾਣਯੋਗ ਅਦਾਲਤ ਠੀਕ ਹੈ ਸਰਕਾਰਾਂ ਨੂੰ ਲਗਾਤਾਰ ਨਿਰਦੇਸ਼ ਦੇ ਦੇ ਰਹੀਆਂ ਨੇ ਵੀ ਡੱਲੇਵਾਲ ਸਾਹਿਬ, ਹੁਣ ਜਿਹੜਾ ਅੱਜ ਦਾ ਤਾਜ਼ਾ ਨਿਰਦੇਸ਼ ਉਹ ਇਹ ਹੈ ਕਿ ਇੱਕ ਹਫ਼ਤੇ ਲਈ ਇਹਨਾਂ ਨੂੰ ਜਿਹੜਾ ਡਾਕਟਰੀ ਸਹਾਇਤਾ ਤੇ ਦਾਖਲ ਕਰਾਇਆ ਜਾਵੇ ਤੇ ਨੰਬਰ ਦੋ ਇਹ ਹੈ ਕਿ ਕੱਲ੍ਹ ਤੱਕ ਇਹਨਾਂ ਦੀਆਂ ਸਾਰੀਆਂ ਰਿਪੋਰਟਾਂ ਸੁਪਰੀਮ ਕੋਰਟ 'ਚ ਭੇਜੀਆਂ ਜਾਣ, ਜਿਹੜੀਆਂ ਟੈਸਟਾਂ ਦੀਆਂ ਰਿਪੋਰਟਾਂ ਨੇ ਉਹਨਾਂ ਦੀਆਂ।
ਹੂੰ। ਜੀ। ਹੂੰ।
ਤੇ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਨੂੰ ਜਿੱਥੇ ਰਾਹ ਖੋਲ੍ਹਣ ਲਈ ਵੀ ਦਖਲ ਦੇਣਾ ਚਾਹੀਦਾ।
ਜੀ।
ਦੇਖੋ, ਜੇ ਸ਼ਾਂਤਮਈ ਕਿਸਾਨ ਪੈਦਲ ਜਾਂਦੇ ਨੇ ਤਾਂ ਰਾਹ ਖੁੱਲ੍ਹ ਜਾਵੇ, ਇੱਥੇ ਵੀ ਸਖਤ ਸਟੈਂਡ ਲੈਣਾ ਬਣਦਾ ਹੈ ਮਾਨਯੋਗ ਸੁਪਰੀਮ ਕੋਰਟ ਨੂੰ।
ਹੂੰ।
ਤੇ ਦੂਜਾ ਇਹ ਵੀ ਹੈ ਕਿ ਜਿਹੜੇ ਕਿਸਾਨ ਡੱਲੇਵਾਲ ਸਾਹਿਬ ਜਿਨ੍ਹਾਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਨੇ, ਉਹ ਆਪਣੀ ਜਾਨ ਦੀ ਬਾਜੀ ਉਹਨਾਂ ਨੇ ਲਾਈ ਹੋਈ ਹੈ, ਉਹ ਮੰਗਾਂ ਉਹੀ ਨੇ ਜਿਹੜੀਆਂ ਸਰਕਾਰ ਨੇ ਪ੍ਰਵਾਨ ਕੀਤੀਆਂ ਹੋਈਆਂ ਨੇ।
ਜੀ। ਹੂੰ।
ਇਹ ਵੀ ਨਹੀਂ ਵੀ ਕਿਸੇ ਪਿਛਲੀ ਸਰਕਾਰ ਨੇ, ਮੌਜੂਦਾ ਸਰਕਾਰ ਨੇ, ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਐਲਾਨ ਕੀਤਾ ਸੀ ਇਹਨਾਂ ਮੰਗਾਂ ਬਾਰੇ। ਪਰ ਅੱਜ ਦੇ ਸਮੇਂ ਦੀ ਤਾਜ਼ਾ ਜਿਹੜੀ ਹੁਣ ਤੱਕ ਦੀ ਜਾਣਕਾਰੀ ਇਹੀ ਹੈ ਕਿ ਸਾਰੇ ਜਿਹੜੇ ਕਿਸਾਨ ਨੇ ਤੇ ਕਿਸਾਨ ਆਗੂ ਨੇ ਉੱਥੇ ਜਿਹੜੇ ਖਨੌਰੀ ਵੀ ਡੀਲ ਸਾਰੇ ਲੀਡ ਕਰ ਰਹੇ ਨੇ, ਖਾਸ ਕਰਕੇ ਜਿਹੜੇ ਉੱਥੇ ਜ਼ਿਆਦਾ ਜਿਹੜੀ ਜਥੇਬੰਦੀ ਹੈ ਉਹ ਡੱਲੇਵਾਲ ਜੀ ਦੀ ਅਗਵਾਈ ਕਰਦੇ ਨੇ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ, ਉਹਨਾਂ ਦੇ ਸਾਰੇ ਆਗੂਆਂ ਨੇ ਵੀ ਆਪਣੀ ਹੰਗਾਮੀ ਮੀਟਿੰਗ ਬੁਲਾਈ ਹੈ, ਕਿਉਂਕਿ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹਦੇ ਪ੍ਰਤੀ ਹਰ ਕੋਈ ਚਿੰਤਤ ਹੈ ਤੇ ਪੰਜਾਬ ਸਰਕਾਰ ਨੂੰ ਵੀ ਮੇਰਾ ਖਿਆਲ ਮੁੱਖ ਮੰਤਰੀ ਨੂੰ ਨਿੱਜੀ ਤੌਰ ਤੇ ਵੀ ਇਸ ਮਾਮਲੇ 'ਚ ਦਖਲ ਦੇਣਾ ਚਾਹੀਦਾ ਤੇ ਜੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਡੱਲੇਵਾਲ ਸਾਹਿਬ ਦੀ ਜਿਹੜੀ।
ਹੂੰ। ਹੂੰ।
ਖਨੌਰੀ ਬਾਰਡਰ ਤੋਂ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਅੱਜ ਚੌਵੀਵਾਂ ਦਿਨ ਹੈ ਮਰਨ ਵਰਤ ਦੇ ਉੱਤੇ, ਉਸ ਦੀ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ। ਅੱਜ ਬੇਹੋਸ਼ ਹੋਏ ਨੇ, ਉਹਨਾਂ ਦੀ ਸਿਹਤ ਉਲਟੀਆਂ ਲੱਗੀਆਂ ਨੇ, ਕਿਹੋ ਜਿਹੀ ਸਥਿਤੀ ਹੈ, ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ। ਚੀਲਾ ਸਾਹਿਬ, ਕਿਵੇਂ ਵੇਖਦੇ ਹੋ ਜੋ ਕੁਝ ਅੱਜ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਸਿਹਤ ਦੇ ਨਾਲ ਜੁੜੀ ਹੋਈਆਂ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ?
ਦੇਖੋ ਮਨਦੀਪ ਜੀ, ਮੈਂ ਹੈ ਕਿ ਚੌਵੀਵਾਂ ਦਿਨ ਹੈ ਅੱਜ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈਗੇ ਨੇ ਮਰਨ ਵਰਤ ਤੇ ਨੇ।
ਜੀ।
ਉਹਨਾਂ ਦਾ ਪੰਦਰਾਂ ਕਿਲੋ ਦੇ ਕਰੀਬ ਵਜ਼ਨ ਘਟ ਚੁੱਕਿਆ ਹੈ, ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ ਤੇ ਜਿਹੜੇ ਡਾਕਟਰ ਨੇ ਉਹ ਲਗਾਤਾਰ ਚਿੰਤਾ ਜ਼ਾਹਿਰ ਕਰਦੇ ਆ ਰਹੇ ਨੇ।
ਹੂੰ।
ਹਾਲਾਂਕਿ ਅਮਰੀਕਾ ਤੋਂ ਡਾਕਟਰ ਸਵੈਮਾਨ ਸਿੰਘ ਜੀ, ਜਿਨ੍ਹਾਂ ਨੇ ਬਹੁਤ ਪਿਛਲੇ ਕਿਸਾਨ ਸੰਘਰਸ਼ 'ਚ ਵੱਡੀ ਭੂਮਿਕਾ ਨਿਭਾਈ ਸੀ, ਉਹ ਵੀ ਉੱਥੇ ਲਗਾਤਾਰ ਦਿਨ ਰਾਤ ਜਿਹੜੇ ਹੈਗੇ ਨੇ ਡੱਲੇਵਾਲ ਸਾਹਿਬ ਦੀ ਸਿਹਤ ਦੀ ਜਾਂਚ ਲਈ ਹਾਜ਼ਰ ਨੇ। ਹੋਰ ਵੀ ਡਾਕਟਰੀ ਟੀਮਾਂ ਜਿਹੜੀਆਂ ਸਰਕਾਰੀ ਟੀਮਾਂ ਉੱਥੇ ਨਿਯੁਕਤ ਕੀਤੀਆਂ ਹੋਈਆਂ ਨੇ, ਉਹ ਵੀ ਉੱਥੇ ਮੌਜੂਦ ਨੇ।
ਜੀ।
ਅੱਜ ਦੁਪਹਿਰ ਸਮੇਂ ਡੱਲੇਵਾਲ ਸਾਹਿਬ ਨੂੰ ਜਦੋਂ ਇਸ਼ਨਾਨ ਕਰਾਇਆ ਗਿਆ, ਉਸ ਤੋਂ ਬਾਅਦ ਉਹਨਾਂ ਦੀ ਸਿਹਤ ਥੋੜ੍ਹੀ ਵਿਗੜਨੀ ਸ਼ੁਰੂ ਹੋਈ, ਉਹਨਾਂ ਨੂੰ ਉਲਟੀਆਂ ਆਈਆਂ ਕੁਝ ਤੇ ਉਲਟੀਆਂ ਤੋਂ ਬਾਅਦ ਉਹ ਬੇਹੋਸ਼ ਹੋ ਗਏ।
ਹੂੰ। ਜੀ। ਹੂੰ। ਜੀ।
ਲਗਭਗ ਦਸ ਮਿੰਟ ਮਨਦੀਪ ਜੀ ਬੇਹੋਸ਼ ਰਹੇ ਨੇ ਡੱਲੇਵਾਲ ਸਾਹਿਬ।
ਸੋ ਇਸ ਕਰਕੇ ਹੁਣ ਉਸ ਤੋਂ ਬਾਅਦ ਹੋਸ਼ 'ਚ ਆ ਗਏ ਨੇ ਤੇ ਹੁਣ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਸਥਿਰ ਦੱਸੀ ਜਾ ਰਹੀ ਹੈ ਤੇ ਉਹ ਚੜ੍ਹਦੀ ਕਲਾ 'ਚ ਨੇ, ਅਡੋਲ ਨੇ।
ਜੀ। ਜੀ।
ਹੁਣ ਉਹਨਾਂ ਦੀ ਸਿਹਤ ਠੀਕ ਹੈ ਜਿਹੜੀ ਹੈਗੀ ਹੈ ਪਹਿਲਾਂ ਨਾਲੋਂ, ਪਰ ਇੱਕ ਵਾਰ ਜ਼ਰੂਰ ਬੇਹੋਸ਼ ਹੋ ਗਏ ਸੀ। ਵੈਸੇ ਵੀ ਜਿਹੜੀ ਡਾਕਟਰ ਨੇ ਉਹ ਲਗਾਤਾਰ ਪਹਿਲਾਂ ਵੀ ਚਿੰਤਾ ਜ਼ਾਹਿਰ ਕਰ ਰਹੇ ਨੇ ਕਿ ਜਿਵੇਂ ਇੰਨੇ ਲੰਮੇ ਸਮੇਂ ਤੋਂ ਮਰਨ ਵਰਤ ਚੱਲ ਰਿਹਾ ਹੈ, ਉਸ ਦੇ ਨਾਲ ਉਹਨਾਂ ਦੀ ਕੋਈ ਹਾਰਟ ਦੀ ਸਮੱਸਿਆ ਹੋ ਸਕਦੀ ਹੈ, ਕੋਈ ਉਹਨਾਂ ਨੂੰ ਗੁਰਦੇ ਦਾ ਰੋਗ ਹੋ ਸਕਦਾ ਹੈ, ਕੋਈ ਲੀਵਰ ਦਾ ਹੋ ਸਕਦਾ ਹੈ।
ਹੂੰ।
ਉਹ ਬਹੁਤ ਕਮਜ਼ੋਰੀ ਤਾਂ ਹੈ ਹੀ ਹੈ ਨਾ ਜੀ, ਕਿਉਂਕਿ ਕੁਝ ਨਾ ਤਾਂ ਖਾ ਰਹੇ ਨੇ ਨਾ ਕੁਝ ਪੀ ਰਹੇ ਨੇ, ਇਸ ਕਰਕੇ ਜਿਹੜੀ ਉਹਨਾਂ ਦੀ ਸਿਹਤ ਹੈ ਬਹੁਤ ਇਸ ਵੇਲੇ ਕਾਫੀ ਜਿਹੜੀ ਹੈਗੀ ਚਿੰਤਾਜਨਕ ਬਣੀ ਹੋਈ ਹੈ।
ਹੂੰ। ਜੀ। ਹੂੰ, ਬਿਲਕੁਲ। ਜੀ। ਤੇ ਚੀਮਾ ਸਾਹਿਬ, ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਵੀ ਅੱਜ ਅਹਿਮ ਸੁਣਵਾਈ ਹੋਈ ਹੈ। ਉਹਦੇ ਵਿੱਚ ਕਿਹਾ ਗਿਆ ਕਿ ਇੱਕ ਹਫ਼ਤੇ ਦੇ ਲਈ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਵੇ। ਉਹਨੂੰ ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਅੱਜ ਕਾਫੀ ਸਖਤ ਨਜ਼ਰ ਆਏ ਜਿਹੜੇ ਸੁਪਰੀਮ ਕੋਰਟ ਸੀ, ਪਰ ਇੱਕ ਗੱਲ ਦੀ ਹਾਲੇ ਵੀ ਸਮਝ ਨਹੀਂ ਆਈ ਕਿ ਮਾਣਯੋਗ ਅਦਾਲਤ ਠੀਕ ਹੈ ਸਰਕਾਰਾਂ ਨੂੰ ਲਗਾਤਾਰ ਨਿਰਦੇਸ਼ ਦੇ ਦੇ ਰਹੀਆਂ ਨੇ ਵੀ ਡੱਲੇਵਾਲ ਸਾਹਿਬ, ਹੁਣ ਜਿਹੜਾ ਅੱਜ ਦਾ ਤਾਜ਼ਾ ਨਿਰਦੇਸ਼ ਉਹ ਇਹ ਹੈ ਕਿ ਇੱਕ ਹਫ਼ਤੇ ਲਈ ਇਹਨਾਂ ਨੂੰ ਜਿਹੜਾ ਡਾਕਟਰੀ ਸਹਾਇਤਾ ਤੇ ਦਾਖਲ ਕਰਾਇਆ ਜਾਵੇ, ਤੇ ਨੰਬਰ ਦੋ ਇਹ ਹੈ ਕਿ
ਹੂੰ।
ਜੀ।
ਕੱਲ੍ਹ ਤੱਕ ਇਹਨਾਂ ਦੀਆਂ ਸਾਰੀਆਂ ਰਿਪੋਰਟਾਂ ਸੁਪਰੀਮ ਕੋਰਟ 'ਚ ਭੇਜੀਆਂ ਜਾਣ, ਜਿਹੜੀਆਂ ਟੈਸਟਾਂ ਦੀਆਂ ਰਿਪੋਰਟਾਂ ਨੇ ਉਹਨਾਂ ਦੀਆਂ ਸਿਹਤ ਦੀਆਂ।
ਹੂੰ।
ਹੂੰ।
ਪਰ ਦੇਖੋ, ਜਿਵੇਂ ਪਹਿਲਾਂ ਨੇ ਰਾਜੇਵਾਲ ਸਾਹਿਬ ਨੇ ਵੀ ਚਿੱਠੀ ਲਿਖੀ ਹੈ, ਜਿਹੜੇ ਕਿਸਾਨ ਆਗੂ ਨੇ ਗੁਰਬੀਰ ਸਿੰਘ ਰਾਜੇਵਾਲ, ਜਿਹੜੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ, ਤੇ ਉਂਝ ਵੀ ਜਿਹੜਾ ਆਪਣਾ ਡੱਲੇਵਾਲ ਸਾਹਿਬ ਹੋਰੀ ਵੀ ਪ੍ਰਧਾਨ ਮੰਤਰੀ ਨੂੰ ਲਿਖ ਚੁੱਕੇ ਨੇ।
ਜੀ। ਹੂੰ। ਹੂੰ।
ਸੋ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਨੂੰ ਜਿੱਥੇ ਰਾਹ ਖੋਲ੍ਹਣ ਲਈ ਵੀ ਦਖਲ ਦੇਣਾ ਚਾਹੀਦਾ।
ਜੀ।
ਦੇਖੋ, ਜੇ ਸ਼ਾਂਤਮਈ ਕਿਸਾਨ ਪੈਦਲ ਜਾਂਦੇ ਨੇ ਤਾਂ ਰਾਹ ਖੁੱਲ੍ਹ ਜਾਵੇ, ਇੱਥੇ ਵੀ ਸਖਤ ਸਟੈਂਡ ਲੈਣਾ ਬਣਦਾ ਹੈ ਮਾਨਯੋਗ ਸੁਪਰੀਮ ਕੋਰਟ ਨੂੰ।
ਹੂੰ।
ਤੇ ਦੂਜਾ ਇਹ ਵੀ ਹੈ ਕਿ ਜਿਹੜੇ ਕਿਸਾਨ ਡੱਲੇਵਾਲ ਸਾਹਿਬ ਜਿਨ੍ਹਾਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਨੇ, ਉਹ ਆਪਣੀ ਜਾਨ ਦੀ ਬਾਜੀ ਉਹਨਾਂ ਨੇ ਲਾਈ ਹੋਈ ਹੈ, ਉਹ ਮੰਗਾਂ ਉਹੀ ਨੇ ਜਿਹੜੀਆਂ ਸਰਕਾਰ ਨੇ ਪ੍ਰਵਾਨ ਕੀਤੀਆਂ ਹੋਈਆਂ ਨੇ।
ਜੀ। ਹੂੰ।
ਤੇ ਇਹ ਵੀ ਨਹੀਂ ਵੀ ਕਿਸੇ ਪਿਛਲੀ ਸਰਕਾਰ ਨੇ, ਮੌਜੂਦਾ ਸਰਕਾਰ ਨੇ, ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਖੁਦ ਐਲਾਨ ਕੀਤਾ ਸੀ ਇਹਨਾਂ ਮੰਗਾਂ ਬਾਰੇ। ਤੇ ਜੇ ਫਿਰ ਕਿਸਾਨਾਂ ਦੀਆਂ ਪ੍ਰਵਾਨ ਕੀਤੀਆਂ ਮੰਗਾਂ, ਮੈਨੂੰ ਲੱਗਦਾ ਹੈ ਕਿ ਸਮਾਂ ਆ ਗਿਆ ਕਿ ਮਾਨਯੋਗ ਸੁਪਰੀਮ ਕੋਰਟ ਨੂੰ ਸਿੱਧਾ ਨਿਰਦੇਸ਼ ਸਰਕਾਰ ਨੂੰ ਵੀ ਦੇਣਾ ਚਾਹੀਦਾ, ਇੱਕ ਸਮਾਂ ਦਿੱਤਾ ਜਾਵੇ ਕਿ ਇੰਨੇ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਹੈਗੀ ਐਮ ਐਸ ਪੀ ਦੀ ਗਰੰਟੀ ਉਹਦੀ ਗੱਲ ਕਰੋ, ਤੇ ਨੰਬਰ ਦੋ ਤੇ ਜਿਹੜੀ ਕਮੇਟੀ ਬਣਾਈ ਜਾਣੀ ਸੀ ਸਾਰੇ ਦੇਸ਼ 'ਤੇ ਐਮ ਐਸ ਪੀ ਦੇਣ ਲਈ, ਉਹਦੇ ਸੰਬੰਧ 'ਚ ਵੀ ਕੋਈ ਨਿਰਦੇਸ਼ ਜ਼ਰੂਰ ਦੇਣਾ ਚਾਹੀਦਾ।
ਬਿਲਕੁਲ। ਹੂੰ।
ਪਰ ਅੱਜ ਜਿਹੜੀ ਲਗਾਤਾਰ ਹੁਣ ਪਿਛਲੇ ਦੋ ਤਿੰਨ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਮਾਨਯੋਗ ਸੁਪਰੀਮ ਕੋਰਟ ਜਿਹੜਾ ਲਗਾਤਾਰ ਚਿੰਤਤ ਹੈ ਤੇ ਲਗਾਤਾਰ ਉਹਨਾਂ ਦੀ ਨਿਗਾਹ ਜਿਹੜੀ ਹੈਗੀ ਹੈ ਡੱਲੇਵਾਲ ਦੇ ਜਿਹੜਾ ਚੱਲ ਰਿਹਾ ਢਾਬੀ ਗੁੱਜਰਾਂ ਖਨੌਰੀ ਵਿਖੇ ਮਰਨ ਵਰਤ ਉਹਦੇ ਤੇ ਬਣੀ ਹੋਈ ਹੈ, ਤੇ ਇਹ ਸੰਭਾਵਨਾ ਵੀ ਆਪਾਂ ਨੂੰ ਆਪਾਂ ਉਮੀਦ ਰੱਖਦੇ ਹਾਂ ਮਾਨਯੋਗ ਸੁਪਰੀਮ ਕੋਰਟ ਤੋਂ ਕਿ ਜ਼ਰੂਰ ਕੋਈ ਨਾ ਕੋਈ ਲੋੜ ਅਨੁਸਾਰ ਉਹ ਵੱਡਾ ਫੈਸਲਾ ਤੇ ਵੱਡਾ ਕਦਮ ਵੀ ਚੁੱਕਣਗੇ।
ਹੂੰ।
ਪਰ ਅੱਜ ਦੇ ਸਮੇਂ ਦੀ ਤਾਜ਼ਾ ਜਿਹੜੀ ਹੁਣ ਤੱਕ ਦੀ ਜਾਣਕਾਰੀ ਇਹੀ ਹੈ ਕਿ ਸਾਰੇ ਜਿਹੜੇ ਕਿਸਾਨ ਨੇ ਤੇ ਕਿਸਾਨ ਆਗੂ ਨੇ ਉੱਥੇ ਜਿਹੜੇ ਖਨੌਰੀ ਵੀ ਡੀਲ ਸਾਰੇ ਲੀਡ ਕਰ ਰਹੇ ਨੇ, ਖਾਸ ਕਰਕੇ ਜਿਹੜੇ ਉੱਥੇ ਜ਼ਿਆਦਾ ਜਿਹੜੀ ਜਥੇਬੰਦੀ ਹੈ ਉਹ ਡੱਲੇਵਾਲ ਜੀ ਦੀ ਅਗਵਾਈ ਕਰਦੇ ਨੇ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ, ਉਹਨਾਂ ਦੇ ਸਾਰੇ ਆਗੂਆਂ ਨੇ ਵੀ ਆਪਣੀ ਹੰਗਾਮੀ ਮੀਟਿੰਗ ਬੁਲਾਈ ਹੈ, ਕਿਉਂਕਿ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹਦੇ ਪ੍ਰਤੀ ਹਰ ਕੋਈ ਚਿੰਤਤ ਹੈ ਤੇ ਪੰਜਾਬ ਸਰਕਾਰ ਨੂੰ ਵੀ, ਮੇਰਾ ਖਿਆਲ ਮੁੱਖ ਮੰਤਰੀ ਨੂੰ ਨਿੱਜੀ ਤੌਰ ਤੇ ਵੀ ਇਸ ਮਾਮਲੇ 'ਚ ਦਖਲ ਦੇਣਾ ਚਾਹੀਦਾ ਤੇ ਜੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੇ ਮੰਨਣ ਕਿ ਉਹਨਾਂ ਨੂੰ ਡਾਕਟਰੀ ਸਹਾਇਤਾ ਜਿੰਨੀ ਲੋੜ ਅਨੁਸਾਰ, ਕਿਉਂਕਿ ਜਦੋਂ ਉਲਟੀਆਂ ਲੱਗਦੀਆਂ ਨੇ ਤਾਂ ਉਹਦੇ ਨਾਲ ਪਾਣੀ ਦੀ ਘਾਟ, ਡੀਹਾਈਡਰੇਸ਼ਨ ਹੋ ਜਾਂਦੀ ਹੈ।
ਹੂੰ
ਮਨਦੀਪ ਜੀ, ਇਹਦੇ ਨਾਲ ਫਿਰ ਕਈ ਵਾਰੀ ਜ਼ਿਆਦਾ ਨੁਕਸਾਨ ਵੀ ਹੋ ਸਕਦਾ ਹੈ। ਸੋ ਸਾਰੇ ਆਪਾਂ ਵੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਜਿਹੜੇ ਕਿਸਾਨ ਆਗੂ ਨੇ, ਕਿਸਾਨਾਂ ਲਈ ਲੜ ਰਹੇ ਨੇ, ਅੰਨਦਾਤੇ ਦੀ ਹੱਕੀ ਮੰਗਾਂ ਲਈ ਜਿਹੜੇ ਚੌਵੀ ਦਿਨਾਂ ਤੋਂ ਮਰਨ ਵਰਤਦੇ ਨੇ, ਉਹਨਾਂ ਨੂੰ ਸਿਹਤਯਾਬੀ ਬਖਸ਼ੇ ਵਾਹਿਗੁਰੂ ਪਰਮਾਤਮਾ, ਤੇ ਜਿਹੜੇ ਜਿਹੜੇ ਆਸ਼ੇ ਨੂੰ, ਜਿਹੜੇ ਮਨੋਰਥ ਨੂੰ, ਜਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੋਇਆ ਹੈ, ਸਮੱਤ ਬਖਸ਼ਣ ਸਾਡੀਆਂ ਸਰਕਾਰਾਂ ਨੂੰ ਪਰਮਾਤਮਾ ਸਮੱਤ ਬਖਸ਼ੇ ਕਿ ਉਹ ਤੁਰੰਤ ਉਹਨਾਂ ਮੰਗਾਂ ਨੂੰ ਮੰਨਣ।
ਹੂੰ ਜੀ ਚੀਮਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਸਾਂਝੇ ਕੀਤੇ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ ਮਨਦੀਪ।
ਸੋ ਹੁਣ ਵੇਖਣਾ ਹੋਵੇ ਕਿ ਸੁਪਰੀਮ ਕੋਰਟ ਦੇ ਵਿੱਚ ਜੋ ਕੁਝ ਫੈਸਲਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਹੁੰਦਾ ਹੈ, ਕਿ ਕੀ ਸ਼ੰਭੂ ਬਾਰਡਰ ਜਿਹੜੇ ਸਰਹੱਦਾਂ ਰੋਕੀ ਹੋਈਆਂ ਨੇ ਪੰਜਾਬ ਦੀਆਂ ਹਰਿਆਣਾ ਨਾਲ ਲੱਗਦੀਆਂ, ਕਿ ਉਹਨਾਂ ਨੂੰ ਖੋਲ੍ਹਿਆ ਜਾਵੇਗਾ ਜਾਂ ਫਿਰ ਮਰਨ ਵਰਤ ਨੂੰ ਲੈ ਕੇ ਹੀ ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਦੀ ਜਿਹੜੀ ਸਿਹਤ ਦੀ ਚਿੰਤਾ ਹੀ ਇਕੱਲੀ ਕੀਤੀ ਜਾਵੇਗੀ, ਕਿ ਸੁਪਰੀਮ ਕੋਰਟ ਦੇ ਵੱਲੋਂ ਸਰਕਾਰ ਦੇ ਉੱਤੇ ਦਬਾਅ ਪਾਇਆ ਜਾਵੇ ਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਜਲਦ ਮੰਨੀਆਂ ਜਾਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਵੀ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਗਈ ਸੀ ਕਿ ਉਹ ਸਰਕਾਰ ਦੇ ਉੱਤੇ ਦਬਾਅ ਪਾਉਣ ਕਿ ਜੋ ਵਾਅਦੇ ਕੀਤੇ ਸੀ ਕਿਸਾਨਾਂ ਦੇ ਨਾਲ ਉਹ ਮੰਗਾਂ ਨੂੰ ਜਲਦ ਪੂਰਾ ਕਰਿਆ ਜਾਵੇ। ਤੁਸੀਂ ਕੀ ਸੋਚਦੇ ਹੋ ਕਿ ਜੋ ਕੁਝ ਇਸ ਵਕਤ ਕਿਸਾਨਾਂ ਤੇ ਸਰਕਾਰ ਤੇ ਸੁਪਰੀਮ ਕੋਰਟ ਦੇ ਵਿਚਾਲੇ ਜੋ ਕੁਝ ਚੱਲ ਰਿਹਾ, ਤੇ ਆਪਣੇ ਕਮੈਂਟ ਨੇ ਜੋ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।